ਜੀ ਬੀਬੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਠੀਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਹੈ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਮੈਂ ਭਗੋੜਾ ਦੱਲ ਲੈ ਸਾਡਾ ਕਾਲੀ ਦਾ ਲੈ ਕੇ ਤੁਹਾਡਾ ਭਗੋੜਾ ਜੀ ਘੋੜਾ ਦੱਲ ਹੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬੰਨ ਫੇਰ ਕਿਹੜਾ ਪਘੋੜਾ ਬੰਨਣਾ ਸੀਗਾ ਜੀ ਜੀ ਮੈਂ ਦਵਾ ਕਹਿੰਦੇ ਬੰਦੀ ਨਹੀਂ ਸੀ ਜੀ ਤੁਸੀਂ ਦਾਰਸਾਲ ਮौजਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐ ਕਰੀ ਜਾਨੇ ਜੀ ਬਹੁਤ ਹੁੰਦੇ ਨੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਿਆ ਸਾਡੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਨਹੀਂ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਹੀਂ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਅਉਹ ਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਰੀ ਆਪਾਂ ਨੂੰ ਮਿਲੇ ਉਹ ਦੋ ਦੀ ਰਾਂ ਨਾ ਬਣਾਉਣ ਉਹ ਉਹੀ ਤਾਂ ਕਹਿਣਾ ਫੇਰਾ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਤਾਂ ਆਏ ਵਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਕਿਉਂ ਨਹੀਂ ਸਮਝ ਕੇ ਬਹਿ ਗਏ ਤੇ ਵੀ ਆਏ ਵਰੀ ਆਪਾਂ ਨੂੰ ਹੀ ਬਣਾਉਣ ਨਹੀਂ ਅਸੀਂ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆ ਚਾਹਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਨ ਬੰਦੀ ਤਕਲੀਫ ਹੋਈ ਜੀ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਪੁਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੁਹਾਨੂੰ ਮੈਂ ਕਿਹਾ ਮੰਨ ਮੰਨਦੂਗੀ ਹੋਊਗਾ ਤੁਹਾਡਾ ਜੀ